ਜੇਕਰ ਬੰਦੇ ਨੂੰ ਮੁਸੀਬਤ ਪੈ ਜਾਵੇ ਤਾਂ ਉਸਨੂੰ ਕੀ ਕਰਨਾ ਚਾਹੀਦਾ?
ਜੇਕਰ ਬੰਦੇ ਤੇ ਕੋਈ ਮੁਸੀਬਤ ਪੈ ਜਾਵੇ, ਉਸ ਨੂੰ ਕੀ ਕਰਨਾ ਚਾਹੀਦਾ ਹੈ? ਇਹਨੂੰ ਸਮਝਣ ਵਾਸਤੇ ਆਪਾਂ ਇੱਕ ਇਤਿਹਾਸ ਦੇ ਵਿੱਚੋਂ ਇੱਕ ਘਟਨਾ ਨੂੰ ਦੇਖਦੇ ਹਾਂ। ਇੱਕ ਵਾਰੀ ਮਹਾਰਾਜਾ ਅਕਬਰ ਆਪਣੇ ਦਰਬਾਰ 'ਚ ਆਏ। ਦਰਬਾਰ ਦੇ ਵਿੱਚ ਆ ਕੇ ਅਕਬਰ ਨੇ ਇੱਕ ਕੰਧ ਦੇ ਉੱਤੇ ਲਾਈਨ ਖਿੱਚਤੀ, ਲਕੀਰ ਖਿੱਚਤੀ। ਤਾਂ ਅਕਬਰ ਨੇ ਭਰੇ ਦਰਬਾਰ 'ਚ ਐਲਾਨ ਕਰਤਾ ਕਿ ਇਸ ਲਕੀਰ ਨੂੰ ਜਿਹੜਾ ਵੀ ਕੋਈ ਬਿਨਾਂ ਛੇੜਛਾੜ ਕਰੇ, ਬਿਨਾਂ ਮਟੇ ਤੋਂ ਛੋਟਾ ਕਰ ਦੇਵੇ, ਉਸ ਨੂੰ ਇਨਾਮ ਦਿੱਤਾ ਜਾਊਗਾ। ਤਾਂ ਸਾਰੇ ਦਰਬਾਰੀ ਹੈਰਾਨ, ਇਹ ਤਾਂ ਗੱਲ ਅਸੰਭਵ ਲੱਗਦੀ ਹੈ ਕਿ ਬਿਨਾਂ ਛੇੜਛਾੜ ਕਰੇ, ਬਿਨਾਂ ਮਟੇ ਤੋਂ ਲਾਈਨ ਨੂੰ ਕਿਵੇਂ ਛੋਟਾ ਕਰਿਆ ਜਾ ਸਕਦਾ ਹੈ। ਪਰ ਬੀਰਬਲ ਉੱਠਿਆ। ਬੀਰਬਲ ਨੇ ਉੱਠ ਕੇ ਉਸ ਲਕੀਰ ਦੇ ਕੋਲੇ ਇੱਕ ਵੱਡੀ ਲਕੀਰ ਖਿੱਚ ਦਿੱਤੀ। ਉਹ ਵੱਡੀ ਲਕੀਰ ਖਿੱਚੀ ਹੋਈ ਦੇ ਕੋਲੇ ਜਿਹੜੀ ਪਹਿਲਾਂ ਵਾਲੀ ਲਕੀਰ ਸੀ, ਉਹ ਛੋਟੀ ਲੱਗਣ ਲੱਗ ਗਈ। ਤਾਂ ਹੁਣ ਆਪਾਂ ਦੇਖਦੇ ਹਾਂ ਉਹ ਮੁਸੀਬਤ ਵਾਲੀ ਗੱਲ। ਤਾਂ ਜੇ ਤੁਸੀਂ ਸਿੱਖ ਹੋ ਤਾਂ ਮੁਸੀਬਤ ਪੈਣ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਨਾ ਚਾਹੀਦਾ। ਇਸ ਕਰਕੇ ਨਹੀਂ ਕਿ ਉਹ ਤੁਹਾਡੀ ਰੱਖਿਆ ਕਰਨ ਆ ਜਾਣਗੇ। ਰੱਖਿਆ ਤਾਂ ਉਹ ਆਪਣੇ ਪਰਿਵਾਰ ਦੀ ਵੀ ਨਹੀਂ ਸੀ ਕਰ ਸਕੇ, ਤੁਹਾਡੀ ਕਿੱਥੋਂ ਕਰਨ ਆ ਜਾਣਗੇ। ਸਿਰਫ ਇਸ ਕਰਕੇ ਯਾਦ ਕਰਨਾ ਹੈ ਕਿ ਉਹਨਾਂ ਦੇ ਉੱਤੇ ਜਿਹੜੀਆਂ ਮੁਸੀਬਤਾਂ ਪਈਆਂ ਸੀ, ਉਹ ਸਾਡੀ ਮੁਸੀਬਤ ਨਾਲੋਂ ਕਿਤੇ ਵੱਡੀਆਂ ਸੀਗੀਆਂ। ਉਹਨਾਂ ਦੇ ਤੁਲਨਾ ਦੇ ਵਿੱਚ ਸਾਡੀ ਮੁਸੀਬਤ ਬਹੁਤ ਛੋਟੀ ਲੱਗਣ ਲੱਗ ਜੂਗੀ। ਜਦੋਂ ਸਾਨੂੰ ਸਾਡੀ ਮੁਸੀਬਤ ਛੋਟੀ ਲੱਗਣ ਲੱਗ ਗਈ ਤਾਂ ਸਾਡੇ ਵਿੱਚ ਉਹਨੂੰ ਹੱਲ ਕਰਨ ਦੀ, ਉਹਨੂੰ ਝੱਲ ਸਕਣ ਦੀ ਹਿੰਮਤ ਆ ਜੂਗੀ। ਸਾਡੇ 'ਚ ਆਤਮਿਕ ਬਲ ਆ ਜੂਗਾ। ਅਸੀਂ ਉਹਨੂੰ ਆਸਾਨੀ ਨਾਲ ਝੱਲ ਸਕਾਂਗੇ ਜਾਂ ਹੱਲ ਕਰ ਸਕਾਂਗੇ, ਕਿਉਂਕਿ ਅਸੀਂ ਨੇ ਬੜੀ ਲਾਈਨ ਕੋਲੇ ਖਿੱਚਤੀ, ਛੋਟੀ ਲਾਈਨ ਦੇ ਕੋਲੇ ਬੜੀ ਲਾਈਨ ਖਿੱਚਤੀ। ਬੜੀ ਮੁਸੀਬਤ ਦੇ ਕੋਲੇ ਦੂਜੀ ਆਪਣੇ ਵਾਲੀ ਮੁਸੀਬਤ ਬਹੁਤ ਛੋਟੀ ਲੱਗਣ ਲੱਗ ਗਈ। ਜੇ ਤੁਸੀਂ ਹਿੰਦੂ ਹੋ ਤਾਂ ਮੁਸੀਬਤ ਆਉਣ ਤੇ ਤੁਹਾਨੂੰ ਸ਼੍ਰੀ ਰਾਮਚੰਦਰ ਜੀ ਨੂੰ ਯਾਦ ਕਰਨਾ ਚਾਹੀਦਾ ਹੈ। ਇਸ ਲਈ ਨਹੀਂ ਕਿ ਉਹ ਤੁਹਾਡੀ ਰੱਖਿਆ ਕਰਨ ਆ ਜਾਣਗੇ। ਰੱਖਿਆ ਤਾਂ ਉਹ ਆਪਣੀ ਪਤਨੀ ਦੀ ਨਹੀਂ ਤੇ ਕਰ ਸਕੇ, ਉਹਨੂੰ ਵੀ ਰਾਵਣ ਲੈ ਗਿਆ ਸੀ।
ਉਹਨਾਂ ਨੂੰ ਯਾਦ ਇਸ ਕਰਕੇ ਕਰਨਾ ਹੈ ਕਿ ਉਹਨਾਂ ਦੇ ਉੱਤੇ ਪਈਆਂ ਹੋਈਆਂ ਜੋ ਮੁਸੀਬਤਾਂ ਸੀ, ਉਹ ਤੁਹਾਡੀ ਮੁਸੀਬਤ ਦੇ ਨਾਲੋਂ ਕਿਤੇ ਵੱਡੀਆਂ ਸੀਆਂ। ਜਦ ਉਹਨਾਂ ਤੇ ਐਡੀਆਂ ਐਡੀਆਂ ਮੁਸੀਬਤਾਂ ਪੈ ਸਕਦੀਆਂ ਨੇ, ਤਾਂ ਸਾਡੇ ਤੇ ਤਾਂ ਬਹੁਤ ਛੋਟੀ ਜਿਹੀ ਮੁਸੀਬਤ ਪਈ ਹੈ। ਇਸ ਸੋ ਇਹ ਸੋਚ ਕੇ ਸਾਨੂੰ ਆਪਣੀ ਮੁਸੀਬਤ ਛੋਟੀ ਲੱਗਣ ਲੱਗ ਜੂਗੀ ਕਿ ਅਸੀਂ ਉਹਨੂੰ ਹੱਲ ਵੀ ਕਰ ਸਕਾਂਗੇ, ਉਹਨੂੰ ਝੱਲ ਵੀ ਸਕਾਂਗੇ। ਜੇਕਰ ਤੁਸੀਂ ਈਸਾਈ ਹੋ ਜਾਂ ਤੁਸੀਂ ਮੁਸਲਮਾਨ ਹੋ, ਤਾਂ ਤੁਹਾਨੂੰ ਯਿਸੂ ਮਸੀਹ ਨੂੰ ਯਾਦ ਕਰਨਾ ਚਾਹੀਦਾ। ਇਸ ਲਈ ਨਹੀਂ ਕਿ ਯਿਸੂ ਮਸੀਹ ਤੁਹਾਨੂੰ ਬਚਾਉਣ ਵਾਸਤੇ ਆ ਜਾਊਗਾ। ਬਚਾ ਤਾਂ ਉਹ ਆਪਣੇ ਆਪ ਨੂੰ ਨਹੀਂ ਸੀ ਸਕਿਆ, ਬੱਤੀ ਸਾਲ ਦੀ ਉਮਰ 'ਚ ਸੂਲੀ ਤੇ ਟੰਗਤਾ ਸੀ। ਪਰ ਉਹਦੀ ਮੁਸੀਬਤ ਦੇ ਸਾਹਮਣੇ ਸਾਡੀ ਮੁਸੀਬਤ ਸਾਨੂੰ ਬਹੁਤ ਛੋਟੀ ਲੱਗਣ ਲੱਗ ਜੂਗੀ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਾਂਗੇ। ਉਹੀ ਬੜੀ ਲਾਈਨ ਤੇ ਛੋਟੀ ਲਾਈਨ ਵਾਲੀ ਗੱਲ। ਤੇ ਜੇ ਤੁਸੀਂ ਨਾਸਤਕ ਹੋ ਤਾਂ ਤੁਸੀਂ ਸ਼ਹੀਦ ਭਗਤ ਸਿੰਘ ਨੂੰ ਯਾਦ ਕਰੋ। ਸ਼ਹੀਦ ਭਗਤ ਸਿੰਘ ਨੂੰ ਤੇਈ ਸਾਲ ਦੀ ਉਮਰ 'ਚ ਫਾਂਸੀ ਤੇ ਚੜ੍ਹਾਤਾ ਸੀ। ਤਾਂ ਸਾਡੀ ਮੁਸੀਬਤ ਐਡੀ ਤਾਂ ਹੈ ਨਹੀਂ ਵੀ ਸਾਨੂੰ ਫਾਂਸੀ ਤੇ ਚੜ੍ਹਾ ਰਹੇ ਨੇ। ਉਸ ਉਹਦੀ ਮੁਸੀਬਤ ਦੇ ਸਾਹਮਣੇ ਸਾਨੂੰ ਸਾਡੀ ਮੁਸੀਬਤ ਬਹੁਤ ਛੋਟੀ ਲੱਗਣ ਲੱਗ ਜੂਗੀ। ਅਸੀਂ ਉਹਨੂੰ ਹੱਲ ਵੀ ਕਰ ਸਕਾਂਗੇ, ਅਸੀਂ ਉਹਨੂੰ ਝੱਲ ਵੀ ਸਕਾਂਗੇ, ਸਾਡੇ 'ਚ ਆਤਮਿਕ ਬਲ ਆਊਗਾ ਇਹ ਸੋਚ ਕੇ ਕਿ ਸਾਡੀ ਮੁਸੀਬਤ ਤਾਂ ਕੁਛ ਵੀ ਨਹੀਂ ਹੈਗੀ, ਛੋਟੀ ਜਿਹੀ ਹੈ, ਉਹਨਾਂ ਤੇ ਤਾਂ ਬੜੀਆਂ ਬੜੀਆਂ ਮੁਸੀਬਤਾਂ ਆਈਆਂ ਤੀਆਂ। ਤਾਂ ਇਹ ਇਹ ਇਸ ਗੱਲ ਦੇ ਪਿੱਛੇ ਬੜੀ ਲਾਈਨ ਤੇ ਛੋਟੀ ਲਾਈਨ ਵਾਲਾ ਹੀ ਤਰਕ ਕੰਮ ਕਰਦਾ ਹੈ, ਨਾ ਕਿ ਕਿਸੇ ਨੇ ਤੁਹਾਨੂੰ ਬਚਾਉਣ ਵਾਸਤੇ ਆ ਜਾਣਾ ਹੈ।